ਜਦੋਂ ਕੋਈ ਫਿਲਮ ਹਿੱਟ ਹੁੰਦੀ ਹੈ, ਹਾਂਜੀ,
ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ, ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ। ਕੋਈ ਸੱਜਣ ਚੰਗੇ ਟੱਕਰ ਗਏ, ਉਹ ਹੁਣ ਦੁਬਾਰਾ ਅਸੀਂ ਲਾਈਨ ਤੇ ਆਏ। ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ।
ਜਦੋਂ ਕੋਈ ਫਿਲਮ ਹਿੱਟ ਹੁੰਦੀ ਹੈ, ਹਾਂਜੀ,
ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ, ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ।
ਉਹ ਤਾਂ ਪੱਕੀਆਂ ਨੇ, ਉਹ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੇ ਆਪਾਂ। ਤੇ ਇੱਕ ਜਦੋਂ
ਦੇਖੋ, ਅਸੀਂ ਤਾਂ ਜਦ ਪਿੰਡ ਸੀ ਖੇਤੀ ਕਰਦੇ ਸੀ, ਉਦੋਂ ਵੀ ਸ਼ੌਕ ਨਾਲ ਕਰਦੇ ਸੀ, ਤੇ ਜਦੋਂ ਇਸ ਪੇਸ਼ੇ 'ਚ ਗਾਉਣ ਲੱਗਿਆ ਉਹ ਵੀ ਸ਼ੌਕ ਤੇ ਮੜਕ ਨਾਲ ਹੀ। ਐਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ ਪਾਏ, ਕੁਝ ਸਾਡੀਆਂ ਮਜਬੂਰੀਆਂ ਸੀ, ਕੋਈ ਸੱਜਣ ਚੰਗੇ ਟੱਕਰ ਗਏ, ਉਹ ਹੁਣ ਦੁਬਾਰਾ ਅਸੀਂ ਲਾਈਨ ਤੇ ਆਏ। ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ।
ਅਹ ਮਾਨ ਸਾਹਿਬ, ਟਿਊਨਿੰਗ ਠੀਕ ਬੈਠ ਗਈ ਸੀਗੀ ਜੀ ਧੀਰਜ ਭਾਜੀ ਨਾਲ ਜੀ, ਧੀਰਜ ਕੇਦਾਰਨਾਥ ਭਾਜੀ? ਫਿਲਮ ਤਾਂ ਬਹੁਤ ਸ਼ੂਟ ਹੋ ਗਈ ਹੈ ਜੀ ਉਹਨਾਂ ਦਾ ਸੱਤਰ ਅੱਸੀ।
ਨਹੀਂ ਨਹੀਂ, ਮੇਰੀ ਸਭ ਨਾਲੇ ਬੈਠ ਜਾਂਦੀ, ਅਸੀਂ ਮਲਾਪੜੇ ਹਾਂ, ਸਾਡੀ ਬੈਠ
ਅੱਛਾ, ਤੇ ਕਿਵੇਂ ਚੱਲ ਰਿਹਾ ਜੀ ਦਾ ਸ਼ੂਟ ਜੀ?
ਨਜ਼ਾਰਾ ਬੰਨਿਆ ਪਿਆ ਬਾਬਾ ਜੀ, ਫਤਿਹ ਮੋਰਚਾ।
ਸ਼ੌਂਕੀ ਸਰਦਾਰ ਸਰ ਤੁਹਾਨੂੰ ਖਾਸ ਕੀ ਲੱਗਿਆ ਜੋ ਬੱਬੂ ਗਿੱਲ ਬਾਈ ਵੀ ਹੈਗੇ ਨੇ ਵਿੱਚ, ਨੂਰੂ ਵੀ ਹੈਗੇ ਨੇ?
ਹਰ ਫਿਲਮ ਦਾ ਆਪਣਾ ਰੰਗ ਹੁੰਦਾ ਹੈ, ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ। ਅਹ ਜਿੱਦਾਂ ਇੱਕੋ ਪਰਿਵਾਰ ਹੈ ਪਰ ਵਿਚਾਰ ਅਲੱਗ-ਅਲੱਗ ਹੈ, ਕਿੱਦਾਂ ਦੋ ਭਰਾ ਅਲੱਗ ਵੀ ਹੋ ਜਾਂਦੇ ਆ, ਅਗਲੀਆਂ ਜਨਰੇਸ਼ਨਾਂ ਕਿੱਦਾਂ, ਕਈ ਵਾਰੀ ਅਗਲੀਆਂ ਵੀ ਉੱਦਾਂ ਦੀਆਂ ਹੁੰਦੀਆਂ, ਕਈ ਵਾਰੀ ਅਗਲੀਆਂ ਜੋੜ ਲੈਂਦੀਆਂ ਪਿਛਲਿਆਂ ਨੂੰ। ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ।
ਮਾਨ ਸਾਹਿਬ, ਜਿਹੜੀ ਖਾਸ ਜਗ੍ਹਾ ਤੇ ਅਸੀਂ ਇਸ ਟਾਈਮ ਹੈਗੇ ਆ ਜੀ, ਤੇ ਉਸ ਖਾਸ ਜਗ੍ਹਾ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਸਰ, ਇਹ ਤਾਂ ਮਤਲਬ ਇੱਥੋਂ ਸ਼ੁਰੂ ਹੁੰਦਾ ਹੈ, ਉਦੋਂ ਪਿੱਛੇ ਕੀ ਸੀ ਸਾਨੂੰ ਨਹੀਂ ਪਤਾ, ਪਰ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਦੋਂ ਇਹ ਝੰਡਾ ਚੱਕਿਆ ਕਿ ਅਸੀਂ ਮੁਜ਼ਾਹਰੇ ਨਹੀਂ ਮਾਲਕ ਹਾਂ, ਇਹ ਇਹ ਪਹਿਲਾ ਸੋਚ ਹੈ ਪੂਰੀ ਦੁਨੀਆ 'ਚ ਕਾਰਪੋਰੇਟ ਦੇ ਖਿਲਾਫ ਜਿਹੜੀ ਅੱਜ ਲੜਾਈ ਚੱਲਦੀ ਹੈ ਨਾ, ਇਹ ਅਸਲ 'ਚ ਉੱਥੋਂ ਹੀ ਸ਼ੁਰੂ ਹੋਈ ਵੀ ਹੈ। ਤੇ ਇੱਥੇ ਸਾਡਾ ਤਾਂ ਖਾਨਦਾਨੀ ਜਿਹੜੇ ਹੈ, ਸਾਡਾ ਪਿਛਲਾ ਪਿੰਡ ਸਲੌਦੀ ਹੈ, ਤੇ ਉੱਥੋਂ ਦੇ ਵੀ ਦੋ ਭਰਾ ਜਿਹੜੇ ਬਾਬੇ ਹੋਏ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੀ। ਤੇ ਇੱਕ ਗੁਰੂ ਸਾਹਿਬ ਦਾ ਜਿਹੜਾ ਲੈ ਕੇ ਥਾਪੜਾ, ਉਹਨਾਂ ਨੇ ਇੱਕ ਆਮ ਪਿੰਡਾਂ ਦੇ ਜਿਹੜੇ ਨਾਲ ਲੋਕ ਜੋੜ ਲਏ, ਉਹ ਇੱਥੇ ਲੜਾਈ ਇੱਥੋਂ ਸ਼ੁਰੂ ਹੋਈ ਸੀ। ਤੇ ਸ਼ਾਇਦ
ਤੇ ਮਾਨ ਸਾਹਿਬ, ਇੱਕ ਚੀਜ਼ ਹੋਰ ਹੈ, ਅੱਜ ਦੇ ਇਸ ਸੈੱਟ ਦੀ ਖਾਸ ਗੱਲ ਮੈਨੂੰ ਇਹ ਲੱਗੀ ਕਿ ਸਵੇਰ ਦੇ ਆਏ ਹੋਏ ਆ, ਸਾਰਿਆਂ ਨੇ ਤੋਂ ਟੀਮ ਵਾਲੇ ਨੇ ਪੱਗਾਂ ਬੰਨੀਆਂ ਹੋਈਆਂ।
ਤੁਸੀਂ ਲੇਟ ਆਏ ਨੇ, ਪੱਗ ਤੁਹਾਡੇ ਹੀ ਬਣਾ ਦੇਣੀ ਸੀ ਅੱਜ ਮੈਂ।
ਜਦੋਂ ਕੋਈ ਫਿਲਮ ਹਿੱਟ ਹੁੰਦੀ ਹੈ, ਹਾਂਜੀ।
ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ, ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ। ਕੋਈ ਸੱਜਣ ਚੰਗੇ ਟੱਕਰ ਗਏ, ਉਹ ਹੁਣ ਦੁਬਾਰਾ ਅਸੀਂ ਲਾਈਨ ਤੇ ਆਏ। ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ।
ਜਦੋਂ ਕੋਈ ਫਿਲਮ ਹਿੱਟ ਹੁੰਦੀ ਹੈ, ਹਾਂਜੀ,
ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ, ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਜ਼ਾਂ 'ਚ।
ਉਹ ਤਾਂ ਪੱਕੀਆਂ ਨੇ, ਉਹ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੇ ਆਪਾਂ। ਤੇ ਇੱਕ ਜਦੋਂ
ਦੇਖੋ, ਅਸੀਂ ਤਾਂ ਜਦ ਪਿੰਡ ਸੀ ਖੇਤੀ ਕਰਦੇ ਸੀ, ਉਦੋਂ ਵੀ ਸ਼ੌਕ ਨਾਲ ਕਰਦੇ ਸੀ, ਤੇ ਜਦੋਂ ਇਸ ਪੇਸ਼ੇ 'ਚ ਗਾਉਣ ਲੱਗਿਆ ਉਹ ਵੀ ਸ਼ੌਕ ਤੇ ਮੜਕ ਨਾਲ ਹੀ। ਏਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ ਪਾਏ, ਕੁਝ ਸਾਡੀਆਂ ਮਜਬੂਰੀਆਂ ਸੀ, ਕੋਈ ਸੱਜਣ ਚੰਗੇ ਟੱਕਰ ਗਏ, ਉਹ ਹੁਣ ਦੁਬਾਰਾ ਅਸੀਂ ਲਾਈਨ ਤੇ ਆਏ ਹਾਂ। ਹੁਣ ਕੋਸ਼ਿਸ਼ ਕਰਾਂਗੇ ਮੜਕ ਤੇ ਰੜਕ ਵਾਲੀਆਂ ਫਿਲਮਾਂ ਬਣਾਈਏ।
ਅਹ ਮਾਨ ਸਾਹਿਬ, ਟਿਊਨਿੰਗ ਠੀਕ ਬੈਠ ਗਈ ਸੀਗੀ ਜੀ ਧੀਰਜ ਭਾਜੀ ਨਾਲ ਜੀ, ਧੀਰਜ ਕੇਦਾਰਨਾਥ ਭਾਜੀ? ਫਿਲਮ ਤਾਂ ਬਹੁਤ ਸ਼ੂਟ ਹੋ ਗਈ ਹੈ ਜੀ ਉਹਨਾਂ ਦਾ ਸੱਤਰ ਅੱਸੀ।
ਨਹੀਂ ਨਹੀਂ, ਮੇਰੀ ਸਭ ਨਾਲੇ ਬੈਠ ਜਾਂਦੀ, ਅਸੀਂ ਮਲਾਪੜੇ ਹਾਂ, ਸਾਡੀ ਬੈਠ।
ਅੱਛਾ, ਅੱਛਾ, ਤੇ ਕਿਵੇਂ ਚੱਲ ਰਿਹਾ ਜੀ ਦਾ ਸ਼ੂਟ ਜੀ?
ਨਜ਼ਾਰਾ ਬੰਨਿਆ ਪਿਆ ਬਾਬਾ ਜੀ, ਫਤਿਹ ਮੋਰਚਾ।
ਸ਼ੌਂਕੀ ਸਰਦਾਰ ਸਰ ਤੁਹਾਨੂੰ ਖਾਸ ਕੀ ਲੱਗਿਆ ਜੋ ਬੱਬੂ ਗਿੱਲ ਬਾਈ ਵੀ ਹੈਗੇ ਨੇ ਵਿੱਚ, ਨੂਰੂ ਵੀ ਹੈਗੇ ਨੇ?
ਹਰ ਫਿਲਮ ਦਾ ਆਪਣਾ ਰੰਗ ਹੁੰਦਾ ਹੈ, ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ। ਅਹ ਜਿੱਦਾਂ ਇੱਕੋ ਪਰਿਵਾਰ ਹੈ ਪਰ ਵਿਚਾਰ ਅਲੱਗ-ਅਲੱਗ ਹੈ, ਕਿੱਦਾਂ ਦੋ ਭਰਾ ਅਲੱਗ ਵੀ ਹੋ ਜਾਂਦੇ ਆ, ਅਗਲੀਆਂ ਜਨਰੇਸ਼ਨਾਂ ਕਿੱਦਾਂ, ਕਈ ਵਾਰੀ ਅਗਲੀਆਂ ਵੀ ਉੱਦਾਂ ਦੀਆਂ ਹੁੰਦੀਆਂ, ਕਈ ਵਾਰੀ ਅਗਲੀਆਂ ਜੋੜ ਲੈਂਦੀਆਂ ਪਿਛਲਿਆਂ ਨੂੰ। ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ।
ਮਾਨ ਸਾਹਿਬ, ਜਿਹੜੀ ਖਾਸ ਜਗ੍ਹਾ ਤੇ ਅਸੀਂ ਇਸ ਟਾਈਮ ਹੈਗੇ ਆ ਜੀ, ਤੇ ਉਸ ਖਾਸ ਜਗ੍ਹਾ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਸਰ, ਇਹ ਤਾਂ ਮਤਲਬ ਇੱਥੋਂ ਸ਼ੁਰੂ ਹੁੰਦਾ ਹੈ, ਉਦੋਂ ਪਿੱਛੇ ਕੀ ਸੀ ਸਾਨੂੰ ਨਹੀਂ ਪਤਾ, ਪਰ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਦੋਂ ਇਹ ਝੰਡਾ ਚੱਕਿਆ ਕਿ ਅਸੀਂ ਮੁਜ਼ਾਹਰੇ ਨਹੀਂ ਮਾਲਕ ਹਾਂ, ਇਹ ਇਹ ਪਹਿਲਾ ਸੋਚ ਹੈ ਪੂਰੀ ਦੁਨੀਆ 'ਚ ਕਾਰਪੋਰੇਟ ਦੇ ਖਿਲਾਫ ਜਿਹੜੀ ਅੱਜ ਲੜਾਈ ਚੱਲਦੀ ਹੈ ਨਾ, ਇਹ ਅਸਲ 'ਚ ਉੱਥੋਂ ਹੀ ਸ਼ੁਰੂ ਹੋਈ ਵੀ ਹੈ। ਤੇ ਇੱਥੇ ਸਾਡਾ ਤਾਂ ਖਾਨਦਾਨੀ ਜਿਹੜੇ ਹੈ, ਸਾਡਾ ਪਿਛਲਾ ਪਿੰਡ ਸਲੌਦੀ ਹੈ, ਤੇ ਉੱਥੋਂ ਦੇ ਵੀ ਦੋ ਭਰਾ ਜਿਹੜੇ ਬਾਬੇ ਹੋਏ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੀ। ਤੇ ਇੱਕ ਗੁਰੂ ਸਾਹਿਬ ਦਾ ਜਿਹੜਾ ਲੈ ਕੇ ਥਾਪੜਾ, ਤੇ ਉਹਨਾਂ ਨੇ ਇੱਕ ਆਮ ਪਿੰਡਾਂ ਦੇ ਜਿਹੜੇ ਨਾਲ ਲੋਕ ਜੋੜ ਲਏ, ਉਹ ਇੱਥੇ ਲੜਾਈ ਇੱਥੋਂ ਸ਼ੁਰੂ ਹੋਈ ਸੀ। ਤੇ ਸ਼ਾਇਦ
ਤੇ ਮਾਨ ਸਾਹਿਬ, ਇੱਕ ਚੀਜ਼ ਹੋਰ ਹੈ, ਅੱਜ ਦੇ ਇਸ ਸੈੱਟ ਦੀ ਖਾਸ ਗੱਲ ਮੈਨੂੰ ਇਹ ਲੱਗੀ ਕਿ ਸਵੇਰ ਦੇ ਆਏ ਹੋਏ ਆ, ਸਾਰਿਆਂ ਨੇ ਧੋਤੀ ਟੀਮ ਨੇ ਪੱਗਾਂ ਬੰਨੀਆਂ ਹੋਈਆਂ।
ਤੁਸੀਂ ਲੇਟ ਆਏ ਨੇ, ਪੱਗ ਤੁਹਾਡੇ ਹੀ ਬਣਾ ਲੈਣੀ ਸੀ ਅੱਜ ਮੈਂ।
ਕਿਆ ਬਾਤ।